Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। 1984 ਦੇ ਦੰਗਿਆਂ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੀਆਂ ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਚੀਜ਼ਾਂ ਲਿਖੀਆਂ ਗਈਆਂ, ਲੇਕਿਨ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜਾ ਆ ਉਹ ਉੱਪਰ ਨੀਚੇ ਪਹਿਲੂ ਹੁੰਦੇ ਰਹੇ ਨੇ। ਲੇਕਿਨ ਹੁਣ ਇੱਕ ਹੋਰ ਕਿਤਾਬ ਲਿਖੀ ਗਈ ਹੈ ਉਹਦੇ ਉੱਤੇ, ਜੋ ਹੈ ਦੁਖਾਂਤ ਪੰਜਾਬ ਦਾ, ਜੋ ਕਿ ਲਿਖੀ ਗਈ ਹੈ ਉਸ ਵੇਲੇ ਦੇ ਜਿਹੜੇ ਖੁਦ ਜਿਹੜੇ ਇਸ ਕਿੱਸੇ ਦੇ ਵਿੱਚ ਮੌਜੂਦ ਸੀਗੇ, ਜਿਨ੍ਹਾਂ ਨੇ ਅੰਦਰ ਰਹਿ ਕੇ ਇਹ ਦੇਖਿਆ ਔਰ ਜੋ ਫਾਰਮਰ ਚੀਫ ਸੈਕਟਰੀ ਵੀ ਰਹਿ ਚੁੱਕੇ ਨੇ ਪੰਜਾਬ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਸ ਵਕਤ ਸਾਡੇ ਨਾਲ ਸਰਦਾਰ ਰਮੇਸ਼ ਇੰਦਰ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਨੇ ਇਹ ਕਿਤਾਬ ਆਪਣੇ ਆਪ ਲਿਖੀ ਹੈ ਔਰ ਉਹ ਪਹਿਲੂ ਜਿਹੜੇ ਨੇ ਦੱਸੇ ਨੇ ਜੋ ਇਹਨਾਂ ਨੇ ਖੁਦ ਆਪਣੇ ਅੱਖੀਂ ਦੇਖੇ ਨੇ। ਸਰ, ਸ਼ੁਰੂਆਤ ਇੱਥੋਂ ਹੀ ਕਰਦੇ ਹਾਂ। ਜਿਹੜੀ ਇਹ ਕਿਤਾਬ ਹੈ ਦੁਖਾਂਤ ਪੰਜਾਬ ਦਾ, ਕਿਸ ਤਰੀਕੇ ਦੇ ਨਾਲ ਵੱਖਰੀਆਂ ਕਿਤਾਬਾਂ, ਕਿਉਂਕਿ ਬਹੁਤ ਲਿਖੀਆਂ ਜਾ ਚੁੱਕੀਆਂ ਇਹਦੇ ਉੱਤੇ, ਉਹਨਾਂ ਨਾਲ ਵੱਖਰੀ ਹੋਏਗੀ? ਕਿਹੜੇ ਤੁਸੀਂ ਕਹਿੰਦੇ ਹੋ ਕਿ ਫੈਕਟਸ ਐਂਡ ਫਿਗਰਸ ਜਿਹੜੀਆਂ ਨੇ ਉਹ ਹੋਰ ਕਿਤਾਬਾਂ 'ਚ ਦਿੱਤੀਆਂ ਨਹੀਂ ਗਈਆਂ, ਇਹ ਉਹ ਲੋਕਾਂ ਦੇ ਫੈਕਟਸ ਐਂਡ ਫਿਗਰਸ ਕਲੀਅਰ ਕਰੇਗੀ ਕਿਤਾਬ?
ਹਾਂਜੀ, ਐਫਰਟ ਇਹੀ ਹੈ ਕਿ ਆਬਜੈਕਟਿਵ ਤੌਰ ਦੇ ਉੱਤੇ ਸਾਰੇ ਤੱਥ ਜਿਹੜੇ ਨੇਗੇ ਉਹਨਾਂ ਨੂੰ ਲੋਕਾਂ ਦੇ ਕੋਲੇ ਸਾਹਮਣੇ ਲਿਆਂਦਾ ਜਾਵੇ। ਜਿੱਥੇ ਕੋਈ ਕਨਫਲਿਕਟਿੰਗ ਤੱਥ ਨੇਗੇ, ਜਿੱਦਾਂ ਮੈਂ ਐਗਜ਼ਾਮਪਲ ਦਿੱਤੀ ਹੈਗੀ ਕਿ ਕਿੰਨੀਆਂ ਟੋਟਲ ਦਰਬਾਰ ਸਾਹਿਬ ਦੇ ਅੰਡਰ ਮੌਤਾਂ ਹੋਈਆਂ ਸਿਵਲੀਅਨ ਪਾਪੂਲੇਸ਼ਨ ਦੇ, ਉਹਦੇ 'ਚ ਮੈਂ ਸਾਰੇ ਜਿੰਨੇ ਜਿੰਨੀਆਂ ਵਰਸ਼ਨਸ ਨੇ ਸਾਰੀਆਂ ਦੇ ਦਿੱਤੀਆਂ। ਉਹ ਐਨਾਲਾਈਜ਼ ਕਰਕੇ ਮੈਂ ਦੇ ਦਿੱਤਾ ਕਿ ਆਹ ਮੇਰੇ ਹਿਸਾਬ ਨਾਲ ਟਰੁੱਥ ਹੈ ਔਰ ਕਿਉਂ ਹੈ, ਉਹਦਾ ਰੀਜ਼ਨ ਦਿੱਤਾ ਜੀ।
ਸਰ, ਜਿਸ ਵਕਤ ਅਸੀਂ ਪੁਰਾਣੇ ਤੱਥਾਂ ਦੀ ਗੱਲ ਕਰਦੇ ਹਾਂ, ਜਿਹੜੇ ਤੱਥ ਅੱਜ ਤੱਕ ਲੋਕਾਂ ਦੇ ਸਾਹਮਣੇ ਰੱਖੇ ਗਏ ਨੇ, ਕਿਹੜੇ ਤੱਥ ਤੁਸੀਂ ਇਹਦੇ ਵਿੱਚ ਅਣਗੌਲਿਆ ਕੀਤੇ ਨੇ ਕਿ ਨਹੀਂ ਬਈ ਇਹ ਤਾਂ ਸੀ ਨਹੀਂ ਉੱਥੇ? ਤੁਸੀਂ ਕਿਸੇ ਨਾਲ ਇਹ ਵੀ ਕੀਤਾ ਕਿ ਮੇਰਾ ਡਿਸਐਗਰੀਮੈਂਟ ਹੈ ਬਈ ਇਸ ਤੱਥ ਦੇ ਨਾਲ ਜਿਹੜੇ ਪਹਿਲੇ ਲੋਕਾਂ ਨੂੰ ਦੱਸੇ ਗਏ ਨੇ?
ਨਹੀਂ, ਮੈਂ ਤੇ ਕੋਟ ਕੀਤਾ ਜੀ। ਜਿੱਦਾਂ ਮੈਂ ਤੁਹਾਨੂੰ ਮਾਰਕ ਟੱਲੀ ਉਹਨਾਂ ਦੀ ਦੱਸੀ, ਉਹਨਾਂ ਨੇ ਰਿਕਮੈਂਡ ਕੀਤੀ ਹੈ ਕਿਤਾਬ। ਮਾਰਕ ਟੱਲੀ ਜੀ ਦੀ ਕਿਤਾਬ ਦੇ ਬਾਰੇ ਵੀ ਮੈਂ ਇੱਕ ਪੈਰਾਗ੍ਰਾਫ ਲਿਖਿਆ ਹੈਗਾ ਵੀ ਇਹਦੇ 'ਚ ਆਹ ਤੱਥ ਜਿਹੜੇ ਨੇਗੇ ਉਹ ਕਰੈਕਟ ਨਹੀਂ ਹੈਗੇ ਨੇ, ਔਰ ਉਹ ਐਗਰੀ ਕਰਕੇ ਮੇਰੇ ਨਾਲ ਜਿਹੜਾ ਹੈਗਾ ਉਹਨਾਂ ਨੇ ਮੇਰੀ ਕਿਤਾਬ ਰਿਕਮੈਂਡ ਕੀਤੀ ਹੈ। ਰੀਜ਼ਨ ਬੀਇੰਗ ਕਿ ਜਦ ਤੁਸੀਂ ਇਨਸਟੈਂਟ ਹਿਸਟਰੀ ਲਿਖਦੇ ਹੋ ਨਾ, ਵਾਕਿਆ ਅੱਜ ਹੋਇਆ, ਅੱਜ ਹੀ 3 ਮਹੀਨਿਆਂ 'ਚ ਕਿਤਾਬ ਲਿਖਦੇ ਹੋ, 4 'ਚ, ਤਾਂ ਪੂਰੀ ਡਿਟੇਲਸ ਨਹੀਂ ਪਤਾ ਹੁੰਦੀਆਂ। ਮੈਂ ਕਿਤਾਬ ਲਿਖੀ ਹੈ 30 ਸਾਲ ਬਾਅਦ, ਉਦੋਂ ਤੱਕ ਸਾਰਾ ਲਿਟਰੇਚਰ ਆ ਚੁੱਕਿਆ ਸੀਗਾ, apart from what I saw. ਹਾਂਜੀ, ਉਹ ਸਾਰਾ ਮੈਂ ਐਗਜ਼ਾਮਿਨ ਕਰਕੇ ਰੈਫਰ ਕੀਤਾ ਹੈਗਾ, ਜਿਹੜਾ 60-70 ਕਿਤਾਬਾਂ ਦੀ ਰੈਫਰੈਂਸ ਹੈਗੀ ਕਿਤਾਬ ਦੇ ਵਿੱਚ ਮੇਰੇ। ਸੋ ਉਹ ਡਿਟੇਲਸ ਦਿੱਤੀਆਂ ਹੋਈਆਂ ਨੇਗੀਆਂ।
ਸਰ, ਜਿਹੜੀ ਇਹ 60-70 ਕਿਤਾਬਾਂ ਦੀ ਰੈਫਰੈਂਸ ਤੁਸੀਂ ਲਈ ਹੈ, ਜਿੱਥੋਂ ਜਿੱਥੋਂ ਤੁਸੀਂ ਇਹ ਸਮਾਨ ਪੜ੍ਹਿਆ ਔਰ ਆਪਣੇ ਤਜਰਬੇ ਇਹਦੇ ਵਿੱਚ ਲਿਖੇ ਨੇ, 30 ਸਾਲ ਬਾਅਦ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਇਹ ਉਹ ਨੌਜਵਾਨ ਪੀੜ੍ਹੀ, ਸਾਡੇ ਵਰਗੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਜਿਸ ਵਕਤ ਉਹ ਇਹ ਕਿਤਾਬ ਪੜ੍ਹਨਗੇ, ਉਹ ਉਹ ਦਹਾਕੇ ਨਾਲ ਜੁੜਨਗੇ, ਉਹ ਚੀਜ਼ ਆਪਣੇ ਆਪ ਨਾਲ ਤਜਰਬਾ ਕਰ ਪਾਉਣਗੇ, ਉਹ ਦੇਖ ਪਾਉਣਗੇ, ਇਹ ਜਸਟੀਫਾਈ ਕਰ ਸਕਦੇ ਹੋ ਸਾਰੀ ਚੀਜ਼ਾਂ ਨੂੰ ਤੁਸੀਂ ਕਹਿੰਦੇ ਹੋ?
ਹਾਂਜੀ, ਬਿਲਕੁਲ ਠੀਕ ਹੈ ਜੀ। It's very knowledgeable. ਜਿਹੜੀ ਇਹਦੇ ਅੰਗਰੇਜ਼ੀ ਪਹਿਲਾਂ ਵਰਸ਼ਨ ਸੀਗਾ, ਆਹ ਦੇਖੋ ਨਾ, Turmoil in Punjab, it's very well received. ਲੋਕਾਂ ਨੇ ਇਹਨੂੰ ਐਪਰੀਸ਼ੀਏਟ ਕੀਤਾ ਹੈਗਾ ਕਿ ਆਹ ਚੀਜ਼ਾਂ ਸਾਨੂੰ ਪਤਾ ਨਹੀਂ ਸੀਗੀਆਂ, ਔਰ ਖਾਸ ਕਰਕੇ ਯੰਗਰ ਜਨਰੇਸ਼ਨ ਲਈ ਤੇ ਮੈਂ ਬਹੁਤ ਸਟਰੋਂਗਲੀ ਰਿਕਮੈਂਡ ਕਰਾਂਗਾ ਕਿ ਉਹ ਪੜ੍ਹਨ, ਤਾਂ ਕਿ ਉਹਨਾਂ ਨੂੰ ਵੱਖ-ਵੱਖ ਪੱਖ ਜੋ ਹੈਗੇ ਨੇਗੇ ਜੋ ਹੋਇਆ ਉਹ ਉਹਨਾਂ ਦੇ ਨੌਲੇਜ ਚ ਆਉਣ, ਹਾਂਜੀ, and let them make their own mind what they believe in.
Sir, ਜਿਸ ਵਕਤ ਇਹ ਸਾਰੀ ਘਟਨਾ ਵਾਪਰ ਰਹੀ ਸੀ, ਉਸ ਵਕਤ ਵੀ ਤੁਸੀਂ ਇੱਕ ਜ਼ਿੰਮੇਵਾਰਾਨਾ ਪੋਜੀਸ਼ਨ 'ਤੇ ਸੀਗੇ। ਉਸ ਵੇਲੇ ਵੀ ਤੁਸੀਂ ਇਹਦੇ ਵਿੱਚ ਰਹਿ ਕੇ ਤੁਸੀਂ ਉੱਥੇ ਵੀ ਡਿਸੀਜਨ ਮੇਕਿੰਗ ਦੇ ਵਿੱਚ ਸੀ ਕਿਤੇ ਨਾ ਕਿਤੇ, ਲੇਕਿਨ ਤੁਸੀਂ ਕੀ ਮੰਨਦੇ ਹੋ ਕਿ ਪ੍ਰਸ਼ਾਸਨ ਨੇ ਉਸ ਵੇਲੇ ਜਿਹੜੀ ਕਾਲਸ ਲਈਆਂ ਜਾਂ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਨੇ ਕੰਮ ਕੀਤਾ, ਉਹ ਪੂਰਨ ਤੌਰ 'ਤੇ ਸਹੀ ਸੀ?
ਜੀ।
ਕਿ ਲੋਕਾਂ ਨੂੰ ਜਸਟੀਫਿਕੇਸ਼ਨ ਪ੍ਰਸ਼ਾਸਨ ਦੇ ਸਕਦਾ ਆਪਣੀ?
ਨਹੀਂ ਜੀ, ਮੈਂ ਤਾਂ ਕਿਹਾ ਹੀ ਨਹੀਂਗਾ ਕਿ ਸਾਰਾ ਜਸਟੀਫਾਈ ਹੋਇਆ ਹੈਗਾ, ਕਿਤੇ ਨਹੀਂ ਕਿਹਾ ਮੈਂ। ਜਿੱਥੇ ਪ੍ਰਸ਼ਾਸਨ ਦੀਆਂ ਤਰੁੱਟੀਆਂ ਸੀਗੀਆਂ, ਉਹ ਲਿਖ ਮੈਂ ਐਡਮਿਟ ਕੀਤਾ ਵੀ ਇਹ ਗਲਤੀ ਸੀਗੀ ਜਿਹੜਾ।
ਜਿਵੇਂ ਕਿ ਕਿਹੜੀ ਕਿਹੜੀ ਗਲਤੀਆਂ ਜਿਹੜੀਆਂ ਪ੍ਰਸ਼ਾਸਨ ਉਹਨੂੰ ਛੱਡ ਸਕਦਾ ਸੀ, ਕਰ ਸਕਦਾ ਸੀ ਕਿ ਵੀ ਅਗਰ ਅਸੀਂ ਇਹ ਨਾ ਕਰੀਏ, ਅਸੀਂ ਇਸ ਚੀਜ਼ ਨੂੰ ਹੋਣ ਤੋਂ ਬਚਾ ਸਕਦੇ।
ਨਹੀਂ, Basically even Operation Blue Star ਜਿਹੜਾ ਹੈਗਾ, ਮੈਂ ਉਹਦੇ ਬਾਰੇ ਵੀ ਕੁਐਸਚਨ ਕੀਤਾ ਹੈਗਾ, ਉਹਦੇ 'ਚ ਕੋਟ ਕੀਤਾ। ਹੁਣ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸ ਦਿੰਦਾ, General VK Singh Chief of Army Staff ਸੀਗੇ, ਅੱਜ ਕੱਲ੍ਹ ਉਹ ਮੋਦੀ ਜੀ ਦੀ ਸਰਕਾਰ ਦੇ ਵਿੱਚ ਮੰਤਰੀ ਨੇ, ਉਹਨਾਂ ਨੇ ਕਿਹਾ ਵੀ ਬਲੂ ਸਟਾਰ ਗਲਤ ਹੋਇਆ ਹੈਗਾ, ਹਾਂਜੀ, ਉਹ ਮੈਂ ਕੋਟ ਕੀਤਾ ਉਹਨਾਂ ਨੂੰ। ਹੋਰ ਜਰਨੈਲਾਂ ਨੇ ਜਿਨ੍ਹਾਂ ਨੇ ਕਿਹਾ, ਉਹਨਾਂ ਨੂੰ ਕੋਟ ਕੀਤਾ ਹੈਗਾ। ਸੋ ਮਤਲਬ ਗਲਤੀਆਂ ਜਿੱਥੇ ਵੀ ਹੋਈਆਂ ਨੇ ਜਾਂ ਕਿਸੇ ਚੰਗੀ ਅਥਾਰਟੀ ਦੇ ਜਿਵੇਂ ਜਨਰਲ VK Singh ਦੇ ਓਪੀਨੀਅਨ ਹੈਗਾ, ਉਹ ਮੈਂ ਕੋਟ ਕੀਤੇ ਨੇ ਸਾਰੇ ਜਿੱਥੇ। ਹਾਂਜੀ।
ਤੇ ਹੋਰ ਕੀ ਕੀ ਚੀਜ਼ਾਂ ਜਿਹੜੀਆਂ ਨੇ, ਜਿਹੜੀਆਂ ਵੱਖ ਜਿਹੜੀਆਂ?
ਦੇਖੋ ਜੀ, ਇਹਦੇ 'ਚ 39 ਚੈਪਟਰਸ ਨੇ। 1978 ਤੋਂ ਲੈ ਕੇ 1996 ਤੱਕ ਜੋ ਪੰਜਾਬ 'ਚ ਵਾਪਰਿਆ ਔਰ ਇਹ ਘਟਨਾਵਾਂ ਤੋਂ ਪਹਿਲਾਂ ਕਿਸ ਤਰ੍ਹਾਂ ਐਵੋਲੂਸ਼ਨਰੀ ਪ੍ਰੋਸੈਸ ਆਈ ਜਿਹਦੇ ਕਰਕੇ which led to these happenings, ਉਹ ਸਾਰਿਆਂ ਦਾ ਅਕਾਊਂਟ ਹੈ। ਤੁਸੀਂ ਪੜ੍ਹ ਕੇ ਮੇਰੇ ਨਾਲ ਗੱਲ ਕਰਿਓ, ਪੜ੍ਹਨ ਤੋਂ ਪਹਿਲਾਂ ਨਹੀਂ।
ਸਰ ਬਿਲਕੁਲ, ਮੈਂ ਕਿਤਾਬ ਲਈ ਵੀ, ਮੈਂ ਪੜ੍ਹੂੰਗੀ ਵੀ ਇਸ ਕਿਤਾਬ ਨੂੰ, ਲੇਕਿਨ ਫਿਰ ਵੀ ਕੁਝ ਅਜਿਹੇ ਪਹਿਲੂ ਹੁੰਦੇ ਨੇ ਜਿਸ ਵਕਤ ਅਸੀਂ ਉਹਨਾਂ ਨੂੰ ਪਹਿਲੀਆਂ ਕਿਤਾਬਾਂ ਦੇ ਵਿੱਚ ਪੜ੍ਹਿਆ ਆ, ਅੱਜ ਵੀ ਬਥੇਰੇ ਲੋਕ ਨੇ ਜਿਨ੍ਹਾਂ ਨੂੰ ਉਹਨਾਂ ਦੀ ਪੂਰੀ ਨੌਲੇਜ ਹੈ ਹੀ ਨਹੀਂ।
ਬੀਬਾ, ਜਿਸ ਤਰ੍ਹਾਂ ਮੈਂ ਦੱਸ ਰਿਹਾ ਨਾ, ਈਵਨ ਬਲੂ ਸਟਾਰ ਦੀ ਡਿਸਕ੍ਰਿਪਸ਼ਨ ਤੁਸੀਂ ਮੈਨੂੰ ਦੱਸੋ ਕਿਹੜੀ ਹੋਰ ਕਿਤਾਬ 'ਚ ਇੰਨੀ ਡਿਟੇਲਡ ਹੈਗੀ ਹੈ? ਹਾਂਜੀ, ਆਬਜੈਕਟਿਵ ਜਿਹੜੀ ਹੈ। ਸੋ ਇਹ ਸਾਰੀਆਂ ਡਿਟੇਲਸ ਜਿਹੜੀਆਂ ਨੇਗੀਆਂ, ਉਹ ਦਿੱਤੀਆਂ ਹੋਈਆਂ ਨੇ। ਸਪੈਸੀਫਿਕ ਕੁਐਸਚਨਸ ਮੈਂ ਤੁਹਾਡੇ ਆਨਸਰ ਕਰ ਸਕਦਾ ਜੇ ਮੈਨੂੰ ਤੁਸੀਂ ਪੜ੍ਹ ਕੇ ਕਿਤਾਬ ਕੁਐਸਚਨ ਕਰੋ।
ਸਰ, ਇਸ ਤਰੀਕੇ ਨਾਲ ਤੁਸੀਂ ਇਹ ਵੀ ਗੱਲ ਕਹੀ ਕਿ ਇਹ ਜਿਹੜਾ ਹੈ ਹੋਣ ਤੋਂ ਸਾਰੀਆਂ ਚੀਜ਼ਾਂ ਟਾਲੀਆਂ ਜਾ ਸਕਦੀਆਂ ਸੀਗੀਆਂ ਅਗਰ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਤਾਂ। ਕੀ ਇਹ ਸਹੀ ਹੈ ਕਿ ਕੋਸ਼ਿਸ਼ ਹੁੰਦੀ ਹੈ, ਅਗਰ ਦਿਲੋਂ ਕੋਸ਼ਿਸ਼ ਕੀਤੀ ਹੁੰਦੀ ਹੈ, ਸਹੀ ਢੰਗ ਨਾਲ ਕੋਸ਼ਿਸ਼ ਕੀਤੀ ਹੁੰਦੀ, ਤੇ ਅੱਜ ਲੋਕਾਂ ਨੂੰ ਉਹਨੂੰ ਦੁਖਾਂਤ ਨਹੀਂ ਲਿਖਣਾ ਪੈਂਦਾ ਪੰਜਾਬ ਦਾ?
ਬਿਲਕੁਲ, ਬਿਲਕੁਲ ਸਹੀ ਹੈ ਜੀ, ਬਿਲਕੁਲ। ਤੁਹਾਨੂੰ ਮੈਂ ਐਗਜ਼ਾਮਪਲ ਦਿੱਤੀ ਹੈ ਨਾ ਵੀ 2 ਸਾਲਾਂ 'ਚ 26 ਮੀਟਿੰਗਾਂ ਸਰਕਾਰ ਨੇ ਕੀਤੀਆਂ। ਤੁਸੀਂ ਡਿਮਾਂਡ ਪੜ੍ਹ ਲਓ ਕੀ ਨੇਗੀਆਂ, ਅਕਾਲੀ ਦਲ ਦੀਆਂ ਡਿਮਾਂਡ ਪੜ੍ਹੋ ਨਾ, ਜਿਹੜੀ ਜਿਹਦੇ ਤੇ ਮੋਰਚਾ ਲਾਇਆ ਉਹਨਾਂ ਨੇ, ਉਹਦੇ 'ਚੋਂ ਕਿਹੜੀ ਗੱਲ ਐਸੀ ਹੈ ਜਿਹੜੀ ਮੰਨੀ ਨਹੀਂ ਸੀ ਜਾ ਸਕਦੀ? ਔਰ ਬਾਅਦ ਜਦ ਰਾਜੀਵ ਲੌਂਗੋਵਾਲ ਅਕਾਰਡ ਹੋਇਆ, ਉਹ ਸਾਰੀਆਂ ਗੱਲਾਂ ਮੰਨੀਆਂ ਵੀ ਗਈਆਂ। ਹਾਂਜੀ, ਇੰਨਾ ਕੁਝ ਵਾਪਰਨ ਤੋਂ ਬਾਅਦ, ਇੰਨਾ ਦੁਖਾਂਤ ਤੋਂ ਬਾਅਦ ਅਲਟੀਮੇਟਲੀ ਉਹ ਉਸ ਅਕਾਰਡ ਦੇ ਵਿੱਚ ਸਾਰਾ ਕੁਝ ਮੰਨਿਆ ਵੀ ਗਿਆ। So obviously there was somewhere problem.
ਕੁਝ ਲੂਪ ਹੋਲ ਸੀਗੇ ਉਹਦੇ ਵਿੱਚ, ਕਹਿ ਸਕਦੇ ਹੋ ਕਿ ਇਹਦੇ ਵਿੱਚ ਕਿਤੇ ਨਾ ਕਿਤੇ ਇਨਵੋਲਵਮੈਂਟ ਇੱਧਰੋਂ ਵੀ ਸੀਗੀ ਕਿ ਇਹ ਸਾਰੀਆਂ ਚੀਜ਼ਾਂ ਹੋ ਪਾਈਆਂ?
ਨਹੀਂ, ਦੇਖੋ, ਤਾੜੀ ਕਦੇ ਇੱਕ ਹੱਥ ਨਾਲ ਹੀ ਵੱਜਦੀ ਹੁੰਦੀ, ਦੋਨੋਂ ਸਾਈਡਾਂ ਤੇ ਰੋਲ ਹੁੰਦਾ ਹੈਗਾ। ਕਿਸੇ ਦਾ ਘੱਟ ਹੋ ਸਕਦਾ, ਕਿਸੇ ਦਾ ਵੱਧ ਹੋ ਸਕਦਾ ਹੈਗਾ। ਹਾਂ।
ਸਰ, ਆਖਰੀ ਸਵਾਲ, ਨੌਜਵਾਨ ਜਿਹੜੇ ਇਹ ਕਿਤਾਬ ਪੜ੍ਹਨ, ਆਪਣੇ ਦਿਮਾਗ ਦੇ ਵਿੱਚ ਕੀ ਲੈ ਕੇ ਪੜ੍ਹਨ, ਕੀ ਇੱਕ ਮੋਟਿਵ ਮਾਈਂਡਸੈਟ ਕਰਕੇ ਪੜ੍ਹਨ ਕਿ ਬਈ ਅਸੀਂ ਇਹ ਪੰਜਾਬ ਬਾਰੇ ਜਾਣਨਾ, ਪੰਜਾਬ ਦੇ ਦੁਖਾਂਤ ਬਾਰੇ ਜਾਣਨਾ? ਰਾਈਟਰ ਦੇ ਤੌਰ ਤੇ ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਇਹਦੇ 'ਚ ਬੇਸਿਕਲੀ ਕਹਿਣਾ ਕਿ ਜੋ ਫਾਲਟ ਲਾਈਨਸ 82 84 ਸੀਗੀਆਂ, ਉਹ ਅੱਜ ਵੀ ਪੰਜਾਬ ਦੀ ਸੁਸਾਇਟੀ 'ਚ ਐਗਜ਼ਿਸਟ ਕਰਦੀਆਂ ਨੇਗੀਆਂ। ਸੋ ਇੱਕ ਕਿਤਾਬ ਨੂੰ ਜਿਹੜਾ ਪੜ੍ਹੇਗਾ, ਉੱਥੋਂ ਲੈਸਨ ਇਹ ਲਰਨ ਕਰਨਾ ਵੀ ਉਹ ਚੀਜ਼ਾਂ ਜੋ ਗਲਤੀਆਂ ਪਹਿਲਾਂ ਹੋਈਆਂ ਨੇ, ਉਹ ਕਿਵੇਂ ਅਵੋਇਡ ਕਰਨੀਆਂ। ਉਹ ਲੈਸਨ ਸਰਕਾਰ ਨੇ ਵੀ ਲੈਣਾ, ਹਰ ਪੰਜਾਬੀ ਨੇ ਲੈਣਾ, ਹਰ ਹਿੰਦੁਸਤਾਨੀ ਨੇ ਲੈਣਾ। ਤੇ ਜੇ ਅਸੀਂ ਲੈਸਨ ਡਰਾ ਕਰਕੇ, because history ਕਿਸੇ ਨੂੰ ਬਖਸ਼ਦੀ ਨਹੀਂ ਹੁੰਦੀ ਜਿਹੜੀ ਹੈ, ਔਰ history has also a tendency to repeat itself ਜਿਹੜਾ। ਸੋ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਇਹ ਸਬਕ ਸਿੱਖੇ ਜੋ ਕੱਢੇ ਨੇ। ਹਾਂਜੀ, ਉਹੀ ਕਮਿਊਨਿਟੀਜ਼ ਜਿਹੜੀਆਂ ਉਹ ਪ੍ਰੋਗਰੈਸ ਕਰਦੀਆਂ ਨੇ ਜਿਹੜੀਆਂ ਇਤਿਹਾਸ ਤੋਂ ਸਬਕ ਸਿੱਖ ਕੇ ਅੱਗੇ ਨੂੰ ਦਰੁਸਤੀ ਕਰਕੇ ਅੱਗੇ ਵੱਧਦੀਆਂ ਨੇਗੀਆਂ। ਤੇ ਜੇ ਤੁਸੀਂ ਉਹੀ ਇਤਿਹਾਸ 'ਚ ਫਸ ਜਾਓ, ਹਾਂਜੀ, ਤੇ ਫਿਰ ਗੱਲ ਨਹੀਂ ਬਣਦੀ। You can't, society can not progress.
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ। ਅਸੀਂ ਗੱਲ ਕਰ ਰਹੇ ਸੀਗੇ ਜਿਹੜੇ ਸਾਬਕਾ ਪੰਜਾਬ ਦੇ ਚੀਫ ਸੈਕਟਰੀ ਨੇ, ਜਿਹੜੇ ਰਮੇਸ਼ ਇੰਦਰ ਸਿੰਘ ਜੀ ਨੇ, ਉਹਨਾਂ ਨਾਲ। ਉਹਨਾਂ ਨੇ ਇਹ ਕਿਤਾਬ ਲਿਖੀ ਹੈ ਔਰ ਉਹ ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਲਿਖੀ ਹੈ ਕਿ ਉਸ ਸਮੇਂ ਵਿੱਚ ਕੀ ਕੀ ਚੀਜ਼ਾਂ ਵਾਪਰੀਆਂ ਨੇ। ਲੇਕਿਨ ਬਿਲਕੁਲ ਇੱਕ ਚੀਜ਼ ਮੈਂਸ਼ਨ ਕੀਤੀ ਗਈ ਹੈ ਕਿ ਜੇਕਰ ਪ੍ਰਸ਼ਾਸਨ ਸਹੀ ਢੰਗ ਨਾਲ ਕੰਮ ਕਰਦਾ ਜਾਂ ਸਹੀ ਤਰੀਕੇ ਦੇ ਨਾਲ ਕੰਮ ਕਰਦਾ ਤੇ ਇਹ ਚੀਜ਼ਾਂ ਅਵੋਇਡ ਕੀਤੀਆਂ ਜਾ ਸਕਦੀਆਂ ਸੀ, ਲੇਕਿਨ ਤਾਲੀ ਦੋਨਾਂ ਪਾਸਿਓਂ ਵੱਜੀ ਹੈ, ਤਾਂ ਕਰਕੇ ਜਿਹੜੀਆਂ ਘਟਨਾਵਾਂ ਨੇ ਉਹ ਹੋਈਆਂ ਨੇ। ਔਰ ਇਹ ਵੀ ਕਿਹਾ ਗਿਆ ਕਿ ਹਿਸਟਰੀ ਆਪਣੇ ਆਪ ਨੂੰ ਰਿਪੀਟ ਕਰਦੀ ਹੈ ਔਰ ਆਪਣੇ ਸਮੇਂ ਔਰ ਢੰਗ ਦੇ ਨਾਲ ਰਿਪੀਟ ਕਰਦੀ ਹੈ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.